ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ Pr 131 variety ਬਾਰੇ। ਸ਼ੁਰੂ ਤੋਂ ਲੈ ਕੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਵੀ ਪਨੀਰੀ ਦਾ ਕੀ ਟਾਈਮ ਹੈ, ਵੀ ਸਾਰੀ ਗੱਲਬਾਤ ਦੱਸਾਂਗੇ ਵੀ ਅਗੇਤੀ ਝਾੜ ਵੱਧ ਦਿੰਦੀ ਹੈ ਕਿ ਪਛੇਤੀ, ਵੀ ਆਪਾਂ ਕਿਹੜੀ ਤਰੀਕ ਨੂੰ ਇਹਨੂੰ ਲਾ ਸਕਦੇ ਹਾਂ ਅਤੇ ਆਪਾਂ 35 ਤੋਂ 38 ਕਵੰਟਲ ਤੱਕ ਇਹਦਾ ਵਧੀਆ ਝਾੜ ਲੈ ਸਕਦੇ ਹਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ। ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਹੁਣ ਇਹ ਵੈਰਾਈਟੀ ਦੀ ਗੱਲ ਕਰਦੇ ਆ, ਇਹ ਜਿਹੜੀ Pr 131 variety ਹੈ, ਇਹ ਬਹੁਤ ਵਧੀਆ ਵੈਰਾਈਟੀ ਹੈ। ਜੇ ਆਪਾਂ ਕਹਿ ਦਈਏ ਬਹੁਤ ਵਧੀਆ ਵੈਰਾਈਟੀ ਹੈ। ਅਤੇ ਹੁਣ ਜੇ ਆਪਾਂ ਇਹਦੇ ਸਮੇਂ ਦੀ ਗੱਲ ਕਰੀਏ ਤਾਂ ਇਹ 110 ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ, ਜਿਵੇਂ ਆਪਾਂ ਖੇਤ ਦੇ ਵਿੱਚ ਲਾਤੀ। ਜੇ ਆਪਾਂ ਪਨੀਰੀ ਤੋਂ ਲੈ ਕੇ ਗੱਲਬਾਤ ਕਰੀਏ ਤਾਂ ਪੂਰੇ ਇਹ 140 ਤੋਂ 45 ਦਿਨ ਲੈਂਦੀ ਹੈ ਪਨੀਰੀ ਤੋਂ ਲੈ ਕੇ ਪੱਕਣ ਤੱਕ। ਅਤੇ ਹੁਣ ਪਨੀਰੀ ਆਪਾਂ ਇਹਦੀ ਕਿੰਨੇ ਦਿਨ ਦੀ ਲਾਉਣੀ ਚਾਹੀਦੀ ਹੈ? ਹੁਣ ਹਰੇਕ ਕਿਸਾਨ ਵੀਰ 25 ਦਿਨ 'ਚ ਤਾਂ ਚੱਲ ਛੱਡੋ, 30 ਦਿਨ ਦੇ ਵਿੱਚ ਤਾਂ ਪਨੀਰੀ ਤਿਆਰ ਹੋ ਹੀ ਜਾਂਦੀ ਹੈ, ਕੋਈ ਵੀ ਵੈਰਾਈਟੀ ਹੋਵੇ, ਚਾਹੇ ਲੇਟ ਵਾਲੀ ਹੋਵੇ, ਚਾਹੇ ਅਗੇਤੀ ਹੋਵੇ। ਅਤੇ 30 ਦਿਨ ਦੀ ਆਪਾਂ ਇਹਦੀ ਪਨੀਰੀ ਦੀ ਮੰਨ ਕੇ ਚੱਲੋ ਆਪਾਂ ਖੇਤ ਦੇ ਵਿੱਚ ਲਾ ਦੇਣੀ ਹੈ। ਅਤੇ ਹੁਣ ਇਹਦਾ ਜਿਹੜਾ ਸਮਾਂ ਏ, ਜੇ ਮੰਨ ਕੇ ਚੱਲੋ ਆਪਾਂ 15 ਜੂਨ ਨੂੰ ਇਹਦੀ ਬਿਜਾਈ ਕਰਦੇ ਹਾਂ, ਤਾਂ ਇਹ ਜਿਹੜਾ ਨਿਸਾਰਾ ਹੋਊਗਾ ਇਹਦਾ ਗਰਮੀ ਦੇ ਵਿੱਚ ਆ ਜਾਊਗਾ, ਜਿਹਦੇ ਕਰਕੇ ਬਹੁਤ ਝਾੜ ਆਪਣਾ ਘੱਟ ਸਕਦਾ। ਅਤੇ ਹੁਣ ਜਿਵੇਂ ਊਸ਼ਾ ਦੇਖ ਲਓ, ਊਸ਼ਾ ਆਪਾਂ ਲਾ ਅਗੇਤੀ ਦਿੰਦੇ ਆ, ਯਾਨੀ ਕਿ ਉਹ ਵੱਧ ਸਮਾਂ ਲੈਂਦੀ ਹੈ, ਉਹਦਾ ਨਿਸਾਰਾ ਯਾਨੀ ਕਿ ਲੇਟ ਹੁੰਦਾ ਏ ਜਾ ਕੇ, ਜਦ ਯਾਨੀ ਕਿ ਮੌਸਮ ਦਾ ਫਰਕ ਪੈ ਜਾਂਦਾ ਏ। ਅਤੇ ਹੁਣ ਇਹ ਵੀ ਵੈਰਾਈਟੀ ਔਂਕਣੀ ਓ ਹੈ, ਇਹ ਆਪਾਂ ਲਾਉਣੀ ਕਦ? ਜਿਹੜੇ ਮੇਰੇ ਕਿਸਾਨ ਵੀਰਾਂ ਨੇ ਹੁਣ 15 ਮਈ ਨੂੰ ਪਨੀਰੀ ਬੀਜਤੀ ਇਹਦੀ, ਉਹ ਯਾਨੀ ਕਿ ਜੇ ਆਪਾਂ ਕਹਿ ਦਈਏ ਉਹ ਝਾੜ ਇੰਨਾ ਦੇ ਨਹੀਂ ਸਕਦੀ, ਕਿਉਂਕਿ ਉਹ 15 ਨੂੰ ਬੀਜਤੀ, 15 ਜੂਨ ਨੂੰ ਉਹ ਲਵਾਈ 'ਚ ਲੱਗੂਗੀ ਉਹਦੀ। ਅਤੇ ਜਿਹੜੇ ਆਪਣਾ ਸਹੀ ਤਰੀਕ ਹੈ ਤੁਹਾਨੂੰ ਨੋਟ ਕਰ ਲਿਓ, ਆਪਾਂ 25 ਮਈ ਤੋਂ ਲੈ ਕੇ ਜਿਹੜੀ 30 ਮਈ ਤੱਕ ਜਿਨ੍ਹਾਂ ਨੇ ਪਨੀਰੀ ਬੀਜੀ ਹੈ ਇਹਦੀ, ਉਹ ਬਹੁਤ ਇੱਕ ਨੰਬਰ 'ਤੇ ਹੈ ਉਹ ਕਿਸਾਨ ਵੀਰਾਂ ਦੀ, ਕਿਉਂਕਿ ਉਹ ਹੁਣ 25 ਤੋਂ ਲੈ ਕੇ 30 ਜੂਨ ਤੱਕ ਪਨੀਰੀ ਖੇਤ ਦੇ ਵਿੱਚ ਆਪਾਂ ਪਲਾਂਟ ਕਰੂਗੇ ਅਤੇ ਉਹ 110 ਦਿਨ ਦੇ ਵਿੱਚ ਆਪਣੀ ਤਿਆਰ ਹੋ ਜੂਗੀ, ਆਪਣੀ ਅਕਤੂਬਰ ਮਹੀਨੇ ਦੇ ਵਿੱਚ ਵਿੱਚ ਵੱਢੀ ਜਾਣੀ ਅਤੇ ਉਹ ਬਹੁਤ ਵਧੀਆ ਝਾੜ ਦਊਗੀ। ਇੱਕ ਤਾਂ ਗਾਹਾਂ ਮੌਸਮ ਦਾ ਪੈ ਜਾਂਦਾ ਫਰਕ ਅਤੇ ਨਸਾਰਾ ਉਹਦਾ ਉਸ ਟਾਈਮ ਹੋਊਗਾ, ਅਤੇ ਇਸ ਕਰਕੇ ਇਹਨੂੰ ਵਰਾਇਟੀ ਨੂੰ ਗੇਤੀ ਨਾ ਲਾਓ। ਜੇ ਆਪਾਂ ਇਹਨੂੰ 1 ਜੁਲਾਈ ਨੂੰ ਵੀ ਲਾਊਗੇ, 1-2 ਜੁਲਾਈ ਨੂੰ ਵੀ ਇਹਦੀ ਆਪਾਂ ਪਲਾਂਟਿੰਗ ਕਰਦੇ ਆ, ਤਾਂ ਬਹੁਤ ਵਧੀਆ ਝਾੜ ਹੈ। ਯਾਨੀ ਕਿ ਜੇ ਆਪਾਂ ਲਾਣੀ ਵੀ ਹੈ, 25 ਜੂਨ ਤੋਂ ਬਾਅਦ ਇਹਦੀ ਪਲਾਂਟਿੰਗ ਕਰੋ ਖੇਤ ਦੇ ਵਿੱਚ, ਤਾਂ ਬਹੁਤ ਵਧੀਆ ਨਤੀਜੇ ਮਿਲਣਗੇ। 35 ਤੋਂ 38 ਕਵੰਟਲ ਝਾੜ ਤੁਹਾਡਾ ਪੱਕਾ ਹੈ। ਸਹੀ ਤਰੀਕੇ ਨਾਲ ਦੇਖਭਾਲ ਕਰੋਗੇ ਤਾਂ ਤੁਹਾਡਾ ਝਾੜ ਪੱਕਾ ਏ। ਅਤੇ ਪਨੀਰੀ ਨੂੰ ਪਾਣੀ ਜਿਹੜਾ ਹੈਗਾ, ਜੋ ਕੋਈ ਵੀ ਵਰਾਇਟੀ ਹੈ, ਉਹਨੂੰ ਦੁਪਹਿਰ ਤੋਂ ਬਾਅਦ ਲਾਓ ਪਾਣੀ, ਕਿਉਂਕਿ ਇਹ ਗਰਮੀ ਪੈ ਰਹੀ ਹੈ ਬਹੁਤ, ਅਤੇ ਇਸ ਕਰਕੇ ਦੁਪਹਿਰ ਤੋਂ ਬਾਅਦ ਪਾਣੀ ਲਾਓ।